ਰੋਡ ਦੇ ਉੱਤੇ ਇੱਕ ਕਾਰ ਵਾਲਾ ਜਾ ਰਿਹਾ ਹੁੰਦਾ ਹੈ ਬੜੀ ਆਰਾਮ ਦੇ ਨਾਲ। ਇੱਕਦਮ ਉਹਨਾਂ ਦੇ ਕੈਮਰੇ ਦੇ ਅੱਗੇ ਇੱਕ ਇਹੋ ਜਿਹੀ ਚੀਜ਼ ਆ ਜਾਂਦੀ ਹੈ ਜੋ ਸੋਚਣ ਤੇ ਮਜਬੂਰ ਕਰ ਦਿੰਦੀ ਆ ਅਤੇ ਉਹ ਵੀਡੀਓ ਮਿੰਟਾਂ ਦੇ ਵਿੱਚ ਹੀ ਸੋਸ਼ਲ ਮੀਡੀਆ ਤੇ ਤਹਿਲਕਾ ਮਚਾ ਦਿੰਦੀ ਆ। ਆਹ ਤੁਸੀਂ ਦੇਖ ਸਕਦੇ ਹੋ, ਇੱਕ ਕਾਰ ਵਾਲਾ ਅੱਗੇ ਜਾ ਰਿਹਾ ਹੈ ਤੇ ਇਹ ਇਨੋਵਾ ਕਾਰ ਆ ਤੇ ਇਸ ਦੇ ਅੱਗੇ ਹੀ ਇੱਕ ਬੱਸ ਜਾ ਰਹੀ ਹੁੰਦੀ ਹੈ ਤੇ ਇਸ ਬੱਸ ਦੇ ਅੱਗੇ ਹੀ ਇੱਕ ਤੇਲ ਵਾਲਾ ਟੈਂਕਰ ਜਾ ਰਿਹਾ ਹੁੰਦਾ ਹੈ ਅਤੇ ਇਹ ਇਨੋਵਾ ਵਾਲਾ ਉਸ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦਾ ਹੈ, ਯਾਨੀ ਕਿ ਓਵਰਟੇਕ ਕਰਨ ਦੀ। ਪਰ ਦੇਖੋ ਦੋਸਤੋ, ਇੱਕਦਮ ਟੈਂਕਰ ਵਾਲਾ ਵੀ ਆਪਣੀ ਲੇਨ ਚੇਂਜ ਕਰਨ ਲੱਗਿਆ ਹੁੰਦਾ ਹੈ, ਉਵੇਂ ਹੀ ਕਾਰ ਵਾਲਾ ਅੱਗੇ ਨੂੰ ਨਿਕਲਣ ਦੀ ਕੋਸ਼ਿਸ਼ ਕਰਦਾ ਹੈ ਉਸ ਨੂੰ ਓਵਰਟੇਕ ਕਰਕੇ। ਪਰ ਦੇਖੋ, ਉਸਨੇ ਲੇਨ ਚੇਂਜ ਕਰ ਲਈ ਅਤੇ ਕਾਰ ਵਾਲੇ ਦੇ ਸਾਈਡ ਦੇ ਵਿੱਚ ਚਿੱਬ ਪਾ ਤੇ ਤੁਸੀਂ ਦੇਖ ਸਕਦੇ ਹੋ ਇਨੋਵਾ ਦੇ। ਬਾਕੀ ਜ਼ਿਆਦਾ ਨੁਕਸਾਨ ਨਹੀਂ ਹੋਇਆ, ਇਨੋਵਾ ਗੱਡੀ ਦਾ ਹੀ ਨੁਕਸਾਨ ਹੋਇਆ। ਚਲੋ ਗੱਡੀਆਂ ਤਾਂ ਠੀਕ ਹੋ ਜਾਣਗੀਆਂ। ਪਰ ਜੇਕਰ ਦੇਖਿਆ ਜਾਵੇ ਇੱਥੇ ਗਲਤੀ ਦੋਸਤੋ ਟਰੱਕ ਵਾਲੇ ਦੀ ਵੀ ਆ ਤੇ ਉਨੀ ਹੀ ਗਲਤੀ ਇਸ ਇਨੋਵਾ ਵਾਲੇ ਦੀ ਆ, ਕਿਉਂਕਿ ਪਿੱਛੇ ਤੁਸੀਂ ਦੇਖਿਆ ਜੀ ਸਾਈਨ ਬੋਰਡ ਲੱਗੇ ਹੋਏ ਸੀ, ਸੜਕ ਤੇ ਕੰਮ ਚੱਲ ਰਿਹਾ ਸੀ, ਇਸ ਕਰਕੇ 3 ਲੇਨ ਲਾਈਨ ਅਤੇ 2 ਲੇਨ ਬਣ ਗਈ ਸੀ ਅਤੇ ਇਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ ਬੱਸ ਵੀ ਜਾ ਰਹੀ ਸੀ, ਤਾਂ ਕਾਰ ਵਾਲੇ ਨੂੰ ਓਵਰਟੇਕ ਨਹੀਂ ਸੀ ਕਰਨਾ ਚਾਹੀਦਾ। ਬਾਕੀ ਗਲਤੀ ਟਰੱਕ ਵਾਲੇ ਦੀ ਇਸ ਕਰਕੇ ਆ, ਉਹ ਜੇ ਵਿੱਚ ਵਾਲੀ ਲੇਨ ਦੇ ਵਿੱਚ ਚੱਲ ਰਿਹਾ ਸੀ ਤਾਂ ਉਹਨੇ ਲੇਨ ਚੇਂਜ ਕਿਉਂ ਕੀਤੀ? ਕਿਉਂਕਿ ਵਿੱਚ ਵਾਲੀ ਲੇਨ ਸਲੋ ਵਾਲਿਆਂ ਦੀ ਹੁੰਦੀ ਆ ਤੇ ਸਾਈਡ ਵਾਲੀ ਲੇਨ ਹੁੰਦੀ ਆ ਜਿਹੜੀ ਉਹ ਫਾਸਟ ਵਾਲਿਆਂ ਦੀ ਹੁੰਦੀ ਆ ਓਵਰਟੇਕਿੰਗ ਦੀ।